ਐ ਮੈਂ ਕਿਹਾ ਉਹ ਤਰ੍ਹਾਂ ਦਾ ਦੇਖ ਲੋ ਆ ਦੇਖ ਐਸੇ ਬੈਕ ਮਾਰੀ ਗੱਡੀ ਤੇ ਆ ਭੱਜਾ ਹੁੰਦਾ ਆ ਟਾਇਰ ਆਇਓ ਆ ਦੇਖ ਆ ਤਾਂ ਆ ਦੇ ਗੱਡੀ ਵੱਜੀ ਆ ਉੱਪਰ ਵੀ ਲਗਾ ਉਹ ਸੀਲਟ ਲਿਆ ਆ ਅਸੀਂ ਵੀ ਇਹੀ ਦੇਖਾਂਗੇ ਕਿ ਬੈਕ ਮੈਂ ਟਾਇਰ ਬੈਕ ਮੈਂ ਓਠਾ ਢੋਣ ਲੈ ਮਾਰਿਆ ਹੈ ਬੱਕਰੀਆਂ ਕਿੱਥੋਂ ਜਕ ਭਾਰਸੂਪੁਰੋਂ ਦਿਆਨਪੁਰੋ ਮਜਾਰਿਓ ਨੂੰ ਨਹੀਂ ਮੁੰਡਾ ਜਿਹੜਾ ਬੱਕਰੀਆਂ ਦੌਰ ਬੱਧੀਆ ਮਹਿੰਗੀਆਂ ਜਿੰਨੋਂ ਤੋਂ ਜ਼ਿਆਦਾ ਬਿਹੜੇ ਨਸਲ ਹੁੰਦੀ ਜਿੱਦਾ ਐਡਾ ਢੀ ਦੀ ਬੱਕਰੀ ਸੀ ਚੈਨ ਗੱਡੀ ਚ ਸੱਤ ਬੱਕਰੀਆਂ ਲੈ ਗਿਆ ਉਹ ਕੈਮਰੇ ਸਾਰੇ ਦੇਖ ਲੈ ਤੋਰ ਤਾਂ ਕੋਈ ਟੋਲ ਪਲਾਇਆ ਬਿਨਾਂਗਾ ਬੰਦੇ ਹਾਂ ਪਾ ਲੈ ਲੱਭੇ ਨਹੀਂ ਦੇਖ ਲੈ ਕਿੱਥੇ ਗਿਆ ਸੱਤ ਬੱਕਰੀਆਂ ਚੈਨ ਗੱਡੀ ਚ ਲੈ ਗਿਆ ਕੋਪੀ ਕਰ ਦਿੰਦੇ ਜਿਹਨਾਂ ਦੇ ਵੀ ਅੰਦਰ ਵੀ ਲੱਗੀ ਆ ਜਿਹਨੂੰ ਕੂਨਖਾਨ ਦਾ ਛਿੱਟੇ ਵੀ ਡਿਗੇ ਆ ਜਾਂ ਨਹੀਂ ਉਹਨਾਂ ਦਾ ਲੋਕ ਖੁੱਲਿਆ ਨਾ ਉਹਦੇ ਤਸੱਲੀ ਕਰਕੇ ਗਏ ਆ ਬੰਦੇ ਜੇ ਇਥੇ ਸੁੱਤਾ ਹੁੰਦਾ ਤਾਂ ਇਹਦਾ ਜਾਨਕ ਖਤਰਾਨਾ ਹੋ ਸਕਦਾ ਸੀ ਇਹਦੀ ਸਿਹਤ ਠੀਕ ਨਹੀਂ ਸੀ ਕਰਕੇ ਰਾਤੀਆਂ ਘਰ ਸੌ ਗਿਆ ਇਦਾਂ ਹੋਈ ਆ ਭਾਈ ਜੀ ਆਹ ਜੀ ਤਿੰਨ ਮੱਝਾਂ ਸੀਗੀਆਂ ਜੀ ਇੱਕ ਵੱਡੀ ਸੀਗੀ ਅੱਛਾ ਹਾਂ ਜੀ ਕੱਟੀ ਵੀ ਸੀਗੀ ਸਾਲਕ ਦੀ ਉੱਥੋਂ ਹੀ ਜਾ ਕੇ ਇਹਨਾਂ ਨੇ ਪਾਪੂ ਲੰਦੇ ਆ ਗੱਡੀ ਵੀ ਵੱਡੀ ਆ ਮੇਰੇ خیال ਗਾਂ ਛੱਡ ਗਿਆ ਗਾਂ ਅੰਦਰ ਆ ਗਾਂ ਨਹੀਂ ਲੈ ਕੇ ਗਿਆ ਹੂ ਤਾਂ ਕਦੋਂ ਵਿਚਾਰੇ ਪੁੱਠੇ ਉਹ ਤਾਂ ਫੇਰ ਲੋਕ ਧੁਕ ਮੈਂ ਕਿਹਾ ਤੁਹਾਡੇ ਐਂ ਤੋਂ ਬਾਅਦ ਚ ਕੱਢਦੇ ਆ ਕੁਈ ਵਪਾਰੀ ਸਾਰਾ ਦਿਨੇ ਆ ਕੇ ਪਸ਼ੂ ਦੇਖੀ ਜਾਂਦਾ ਤੇ ਰਾਤ ਨੂੰ ਇਹ ਤਾਂ ਸਮਾਂ ਕਿ ਲਈ ਆ ਹੁਣ ਮੱਝ ਛੋਟਾ ਜਿਹਾ ਰੋਲ ਨਾਲ ਮੇਰਾ ਘਟਿਆ ਅਸੇ ਤਰ੍ਹਾਂ ਘਾਦੂ ਕੇ ਰੱਖੀ ਰਹਿ ਜਾਂਦਾ ਕੋਈ ਬੰਦਾ ਦੇਖਣ ਦੋ ਨਹੀਂ ਆਇਆ ਉਹ ਤਾਂ ਪਿੰਡ ਚ ਕਈ ਦਿਨਾਂ ਦੇ ਇੱਥੇ ਡਾਂਗਾਂ ਵਾਲੇ ਘੁੰਮਦੇ ਆ ਜੀ ਫੇ ਭਾਜੀ ਨੇ ਵੀ ਦੱਸਿਆ ਉੱਥੇ ਹੀ ਬੈਠੇ ਰਹਿੰਦੇ ਸਾਰ ਪਾਂਡੇ ਦਾ ਕੱਟੂ ਬੱਛੂ ਦੇ ਦਿਓ ਉਹ ਇਹ ਘਰ ਰਹੇ ਬੰਦੇ ਜੀ ਇਹ ਗੱਟੂਆਂ ਪਸ਼ੂ ਵਾਲੇ ਆ ਰਹਿੰਦੇ ਕਿੱਥੇ ਆ ਇਹ ਸਾਡੇ ਹੁਣ ਸਾਰਿਆਂ ਦੇ ਸਾਹਮਣੇ ਆ ਜਿੱਦਾਂ ਹੁਣ ਰੋਜ਼ ਰੁਟੀਨ ਚ ਭਾਜੀ ਇੱਥੇ ਸੌਂਦਾ ਸੀਗਾ ਜੀ ਇਹ ਤਾਂ ਕੱਲ ਦੀ ਸਿਹਤ ਨਹੀਂ ਠੀਕ ਸੀ ਤਾਂ ਪੈਂਡ ਚੱਲੇ ਗਿਆ ਜੀ ਇੱਥੇ ਉਹਨਾਂ ਦੇ ਹਿਸਾਬ ਨੇ ਜਾਨੇ ਨੁਕਸਾਨ ਹੋ ਗਿਆ ਜਿੱਦਾਂ ਜਿੰਦੇ ਭੰਨੇ ਉਹਨਾਂ ਨੇ ਜਾਨੋ ਮਾਰਸਾ ਜੀ ਜਾਨੋ ਮਾਰ ਕੋਈ ਤੁਹਾਡੇ ਸਾਹਮਣੇ ਤੁਸੀਂ ਦੇਖ ਲਓ ਸਾਰੇ ਤੇ ਜਿੰਦੇ ਭੰਤੇ ਉਹਨਾਂ ਨੇ ਤੋੜਤੇ ਦਰਵਾਜ਼ੇ ਇੱਕ ਖੂਨ ਵੀ ਲੱਗਾ ਨਾ ਖੂਨ ਵੀ ਉਹ ਕਿਸੇ ਦੇ ਹੱਥ 'ਚ ਪੱਤੀ ਪੁੱਤੀ ਲੱਗੀ ਉਹਨਾਂ ਦੇ ਬੰਦਿਆਂ ਦੇ ਖੂਨ ਇੱਥੇ ਤਾਂ ਚੋਇਆ ਜੀ ਉਹ ਦਰਵਾਜ਼ੇ ਉਹਨੇ ਵੱਡੇ ਜਿਹਦਾ ਮਾਰਿਆ ਕੁਛ ਉਹਨਾਂ ਦੇ ਹੱਥ 'ਚ ਲੱਗਾ ਕੁਛ ਭਾਈ ਦਾ ਨੰਬਰ ਲਾਓ ਭਾਈ ਦਾ ਲੈ ਹੋ ਦੇ ਹੈਗਾ ਅਸਾਂ ਉਹ ਨੂੰ ਕਰਾਂਗੇ ਨਹੀਂ ਭਾਈ ਦਾ ਹੈਗਾ ਦੇਖੋ ਕਰ ਕਰ ਪੰਜ ਬੜਾ ਮੇਚੀ ਕਰ ਪੈਣ ਬੋ ਆ ਲੈ ਲਓ ਤੂੰ ਫੋਨ ਲਾ ਹੁਣ ਕਰ ਤੇ ਇਹ ਗੀ ਵੀ ਖਾਂ ਲਾ ਦੇ ਨੀ ਪਹਿਲਾਂ ਅੱਜ ਤਾਂ ਇਹ ਕਰਵਾਂ ਤੂੰ ਕਿਹਦੇ ਕਰ ਨੂੰ ਚਲ ਹੁਣ ਤਾਂ ਪੁੱਛਿਆ ਕਿ ਮਨ ਤੋਂ ਮੇਰੇ ਭਾਈਆ ਕੀ ਹੈ ਭਾਈ ਇਹ ਤੇ ਵੀ ਆਪ ਕਰਾਂਗਾ ਨਹੀਂ ਦੱਸ ਦੇ ਤੂੰ ਪੈਂਡ ਮੰਡੀ ਆ ਭਾਜੀ ਇਹ ਨਹਿਰੋ ਕੱਪ ਕੇ ਨਾਲ ਹੀ ਖੱਬੇ ਹੱਥ ਕੋ ਹਾਂਜੀ ਅਪਰਾ ਚੌਂਕੀ ਅਪਰਾ ਚੌਂਕੀ ਹਾਂਜੀ ਹਾਂਜੀ ਕੋਈ ਗੱਲ ਨਹੀਂ ਕੁਝ ਪਹਿਲੇ ਚਲੇ ਗਏ ਰਾਤ ਦਾ 10 ਚੜ੍ਹਦਾ ਸੀ ਮੈਂ ਤਾਂ ਉੱਤੜਿਆ ਸੀ ਤੇ ਮੈਂ ਤਾਂ ਸਵੇਰ 4:00 ਵਜੇ ਆ ਤੇ ਇੱਥੇ ਆ ਕੇ ਦੇਖਿਆ ਬਾਲ ਵੀ ਨਹੀਂ ਜਗਦਾ ਸੀ ਬਾਲ ਲਾਆ ਸੀ ਬਾਲ ਤੇ ਆ ਮੈਂ ਜਾ ਦੇਖਾਂ ਆ ਕੋ ਪੰਦਰ ਹੋਇਆ ਮੇਰਾ ਕੀ ਨੁਕਸਾਨ ਕੀ ਹੋਇਆ ਤੇ ਤਿੰਨ ਮਈਆਂ ਇਕੱਠੀ ਅੱਛਾ ਹੋਰ ਲੋਹਾ ਬੜਾ ਲੋਹਾ ਲੈ ਕੇ ਆ ਕੇ ਆ ਕਿੱਦਾਂ ਕਿੱਦਾਂ ਦੀ ਲੈ ਕੇ ਆਇਆ ਕੰਧ ਪਾੜ ਕੇ ਲੈ ਕੇ ਆਇਆ ਪਾਲੇ ਪਾਸੇ ਰਾਲ ਦੇ ਪਾਸੇ ਜਿੰਦਾ ਨਹੀਂ ਖੋਲਿਆ ਨਹੀਂ ਜਿੰਦਾ ਭੰਨਿਆ ਜਿੰਦਾ ਗੇਟ ਤੋੜਿਆ ਮੇਰਾ ਆ ਜਿੰਦਾ ਅੱਲਾ ਵੀ ਖੋਲਿਆ ਤੇ ਇਹ ਵੀ ਖੋਲਿਆ ਪੁਲਿਸ ਨੂੰ ਫੋਨ ਨਹੀਂ ਕੀਤਾ ਫੋਨ ਕੀਤਾ ਸੀ 5:30 ਵਜੇ ਫੋਨ ਕੀਤਾ ਅੱਛਾ ਕੋਈ ਨਹੀਂ ਆਜੇ ਤੱਕ ਕੋਈ ਨਹੀਂ ਆ ਪੰਜ ਵਜੇ ਕੋਈ ਨਹੀਂ ਆਈ ਸਾਡੇ ਕਿੰਨਾ ਚਿਰ ਹੋ ਗਿਆ ਜੀ ਅਸੀਂ 5 ਵਜੇ ਸਵੇਰ ਦਾ ਫੋਨ ਕਰਦੇ ਆਂ ਅੱਛਾ ਜੀ ਸਾਡੀ ਕੋਈ ਸਾਡਾ ਕੋਈ ਸਾਡੀ ਸਹਾਇ ਨਹੀਂ ਹੁੰਦੀ ਉਹ ਤਾਂ 8 ਵਜੇ ਹਾਂ ਜੀ 8 ਵਜੇ ਕਿੰਨਾ ਨੁਕਸਾਨ ਹੋਇਆ ਸਾਡੇ ਮੱਜਾ ਲੈ ਕੇ ਤਨ ਅੱਛਾ ਜੀ ਕੱਟੀ ਸੀ ਇੱਕ ਹੋਰ ਸਮਾਨ ਸਾਡਾ ਗਿਆ ਕਿੱਦਾਂ ਲੈ ਗਏ ਕੰਦ ਪਾੜੀ ਛੜਕਲਦੀ ਅੱਛਾ ਕੰਦ ਪੜ ਕੇ ਕੋਈ ਗੇਟ ਦਾ ਜਿੰਦਾ ਖੋਪ ਬੰਨਿਆ ਠੀਕ ਹੈ ਗੇਟ ਬੰਨਿਆ ਆ ਗੇਟ ਬੰਨ ਕੇ ਲੈ ਗਏ ਕਿੰਨੇ ਦਾ ਨੁਕਸਾਨ ਹੋ ਗਿਆ ਇਹ ਤਿੰਨ 2.5 ਲੱਖ ਦਾ ਹੋਣਾ ਹੀ ਆ ਨਾ 3.5 ਲੱਖ ਦਾ ਹੋ ਸਕਦਾ ਸਮਾਨ ਸਾਡੀ ਮੱਜਾ ਵਾਰੀਆਂ ਵੱਜਾ ਸੀ ਜੀ ਜਿਹਦੇ ਤੇ ਡੜੀ ਬਿਮਾਰ ਸੀ ਉਹ ਘਰ ਤਵਾ ਕਾ ਸੰਗਿਆ ਜਰ 4:00 4:00 ਵਜੇ ਆਏ ਆ ਅ ਵੀ ਦੇਖਿਆ ਜੀ ਸਾਡੀਆਂ ਕੰਦ ਵੀ ਪੱਲ ਵੀ ਭੰਨਿਆ ਸਾਡਾ ਤੇ ਦੇਖਿਆ ਕਿ ਕੰਦ ਪਾੜ ਸਾਡੇ ਕੋਲ ਤਿੰਨ ਮੱਛਾ ਲੈਗਾ ਜੀ ਜਾਂ ਕੱਟੀ ਲੈਗਾ ਜੀ ਹੋਰ ਵੀ ਜ਼ਿਆਦਾ ਸਵਾਲ ਲੈ ਆ ਸਕਦੇ ਜੀ ਪੁਲਿਸ ਨੂੰ ਫੋਨ ਕੀਤਾ ਸੀ ਕੀਤਾ ਜੀ ਨਹੀਂ ਪੁੰਚੀ ਪੁਲਿਸ ਹਲੇ ਨਹੀਂ ਪੁੰਚੀ ਹਾਂਜੀ ਕੀ ਜਾਣਕਾਰੀ ਹੈ ਹਾਂਜੀ ਸਸੀ ਗਾਲ ਦੀ ਬਾਜੀ ਮੈਂ ਤਾਂ ਸਵੇਰੇ ਜੀ 5:00 ਵਜੇ ਮੈਨੂੰ ਫੋਨ ਆਇਆ ਬਾਜੀ ਦਾ ਤੇ ਇਹ ਮੈਨੂੰ ਨਾਲ ਗਏ ਇਸ਼ਨਾਨ ਕਰਕੇ ਨਤਰੇਮ ਕਰਨ ਲੱਗਾ ਸੀ ਤੇ ਇਹ ਕਹਿੰਦੇ ਇਹਦਾ ਚੋਰੀ ਹੋ ਗਈ ਆ ਤੇ ਮੈਂ ਉਹਦੇ ਹੀ ਅਪਰਾ ਚੌਕੀ ਫੋਨ ਕੀਤਾ ਤੇ ਆ ਦੇਖ ਲਓ ਹੁਣ 7 ਵਜੇ ਗਿਆ ਆ ਤੇ ਹਜੇ ਤੱਕ ਕੋਈ ਮੁਲਾਜ਼ਮ ਇੱਥੇ ਪਹੁੰਚਿਆ ਨਹੀਂ ਹੈਗਾ ਠੀਕ ਆ ਫੇ 112 ਤੇ ਵੀ ਗੱਲ ਕੀਤੀ ਆ ਪੁਲਿਸ ਦੀ ਬਹੁਤ ਢਿੱਲੀ ਕਰਕੇ ਜਰੀ ਇਹਦਾ ਮਤਲਬ ਬਹੁਤ ਜ਼ਿਆਦਾ ਬਾਈ ਢਿੱਲੀ ਕਰ ਗਿਆ ਇਹ ਤੂੰ ਗੱਲੇ ਛੱਡਦੇ ਹੋ ਨਾ ਇੰਨਾ ਥੋੜਾ ਚਾਹੀਦਾ ਹੁਣ ਜੋ ਬੰਦੇ ਨਾਲ ਪਜਾ ਹੈਪਨ ਹੋ ਗਿਆ ਐਡਾ ਹੋਊੀ ਦੇਖਣਾ ਚਾਹੀਦਾ ਅਗਲੇ ਟਾਈਮ ਨਾਲ ਨਾ ਨਫਰੀ ਦੀ ਬਹੁਤ ਘਾਟ ਆ ਹਾਂਜੀ ਹਾਂਜੀ ਆ ਜਿੱਦਾਂ ਸਾਨੂੰ ਸਵੇਰੇ ਪਤਾ ਲੱਗਾ ਸੀਗਾ ਤਕਰੀਬਨ ਸਾਢੇ 5 ਕਿ ਸ਼ਗਾਰਾ ਸਿੰਘ ਦੇ ਜਿਹੜੇ ਕੂ ਦੇ ਪਸ਼ੂ ਚੋਰੀ ਹੋਏ ਚੋਰੀ ਹੋਏ ਆ ਇੱਥੇ ਪਹੁੰਚ ਕੇ ਦੇਖਿਆ ਕਿ ਉਹਨਾਂ ਦਾ ਕੋਠਾ ਢਾਹ ਕੇ ਜਿਹੜੇ ਆ ਉਹ ਚੋਰ ਪਸ਼ੂ ਲੈ ਗਏ ਆ ਪਰ ਪੁਲਿਸ ਨੂੰ 5:30 ਵਜੇ ਦੀ ਕਾਲ ਕੀਤੀ ਹੋਏ ਪੁਲਿਸ ਨਹੀਂ ਪਹੁੰਚੀ ਬੜੀ ਮਾੜੀ ਕਾਰਵਿਆਰੀ ਆ ਅਸੀਂ ਤਿੰਨ ਚਾਰ ਵਾਰੀ ਫੋਨ ਵੀ ਕਰ ਚੁੱਕੇ ਆ 112 ਤੇ ਵੀ ਕਾਲ ਲਾਈ ਆ ਮੈਂ ਨਾਲ ਦੇ ਪਿੰਡਾਂ ਦੇ ਸਰਪੰਚਾਂ ਨੂੰ ਵੀ ਫੋਨ ਲਾ ਕੇ ਦੱਸਿਆ ਕਿ ਹਲੇ ਤੱਕ ਵੀ ਪੁਲਿਸ ਨਹੀਂ ਪਹੁੰਚੀ ਸਾਡੇ ਕੋਲ ਬਹੁਤ ਜਿਆਦਾ ਮਾੜੀ ਗੱਲ ਆ ਜਿਹੜੀ ਚੋਰੀ ਵਾਲੀ ਘਟਨਾ ਦੇ ਕੀ ਜਾਣਕਾਰੀ ਹੈ ਜੀ ਜਾਣਗੇ ਰਾਤ ਨੂੰ ਮਾਲਕ ਜਿਹੜਾ ਹੈ ਉਹ ਕਿਤੇ ਸਿਹਤ ਨਾ ਠੀਕ ਹੋਣ ਕਰਕੇ ਘਰੇ ਚਲੇ ਗਿਆ ਤੇ ਉਹਨਾਂ ਦੇ ਮਗਰੋਂ ਜੋ ਬੱਜਾਂ ਚੋਰੀ ਹੋ ਗਈਆਂ ਅਗਲੋ ਗੇਟ ਤੋਂ ਖੋਲਣ ਦੀ ਟਰਾਈ ਕੀਤੀ ਹੈ ਗੇਟ ਖੁੱਲਿਆ ਨਹੀਂ ਹੈ ਪਿੱਛੋਂ ਕੰਧ ਪਾੜ ਕੇ ਮੱਜਾਂ ਲੈ ਗਏ ਕੋਈ ਤਿੰਨ ਮੱਜਾਂ ਦੇ ਕੱਟੀਆਂ ਨੇ